ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਸਾਰੇ ਜਣੇ ਬਹੁਤ ਵਧੀਆ। ਅੱਜ ਠੰਡ ਜਿਹੜੀ ਆ ਬਹੁਤ ਆ, ਟਾਈਮ ਸਵੇਰ ਦਾ ਤੇ ਧਰੇ ਹੋਏ ਆ ਭਾਬੀ ਨੇ ਆਲੂ ਉਬਲਣੇ, ਅੱਜ ਬਣਾਵਾਂਗੇ ਆਲੂ ਵਾਲੇ ਪਰੌਂਠੇ। ਅੱਜ ਬਹੁਤ ਟਾਈਮ ਬਾਅਦ ਖਾਣੇ ਆਲੂ ਤੇ ਪਰੌਂਠੇ, ਤੇ ਉੱਥੇ ਵੀ ਅਸੀਂ ਕਦੇ ਬਣਾਏ ਨਹੀਂ ਸੀਗੇ। ਨਿਆਣੇ ਨਹਾ ਕੇ ਬਹਿ ਗਏ, ਮੈਂ ਵੀ ਨਹਾ ਧੋ ਲਈ। ਠੰਡ ਲੱਗ ਰਹੀ ਹੈ, ਟੋਪੀ ਸ਼ਾਲ ਲਪੇਟੇ ਹੋਏ ਆ। ਮੰਮੀ ਬਾਹਰ ਰਾਤ ਵੀ ਮੰਮੀ ਖੋਆ ਮਾਰ ਕੇ ਹਟੇ ਸੀਗੇ ਢੇਰੇ ਹੋਏ, ਤੇ ਅੱਜ ਮੰਮੀ ਸਵੇਰ ਦੇ ਫਿਰ ਤੇ ਬਾਹਰ ਖੋਆ ਮਾਰਨ ਬੈਠੇ ਹੋਏ ਆ।
ਲੰਘਣ ਨੀ ਦਿੰਦਾ ਕੋਈ।
ਮੇਰੇ ਤਾਂ ਹਾਸਾ ਹੀ ਨਿਕਲੀ ਜਾਂਦਾ।
ਵਧੀਆ।
ਮੇਰਾ ਤਾਂ ਹਾਸਾ ਹੀ ਨਿਕਲੀ ਜਾਂਦਾ ਲੈ ਵੱਡਾ।
ਹੱਸਦਿਆਂ ਦੀ ਚਾਹੀਦੀ ਹੈ, ਹੱਸਦਿਆਂ ਖੇਡਦਿਆਂ ਦੀ।
ਹਨਾ।
ਰੰਗ ਦੇਖ ਵੀ ਗੋਰਾ ਪਿਆ, ਕੋਈ ਦਾਗ ਨਹੀਂ ਧੱਬਾ ਨਹੀਂ, ਆਪਣੇ ਦੇ ਦਾਗ ਦਾਗ ਪੈ ਜੇ।
ਮੈਂ ਕਿਹਾ ਬੀਬੀ ਉੱਤੇ ਚਾਹੇ ਇੱਥੇ ਜਾ ਕੇ ਗਿੱਧਾ ਹੋਵੇ ਕਿੰਨੀ ਖਾਲੀ ਹੈ।
ਹੂੰ, ਉਹ ਸਾਰੀ ਸੜਕ ਖਾਲੀ ਪਈ ਹੈ ਜਮਾਂ ਹੀ ਪੈਟਰੋਲ, ਇੱਕ
ਹੈਂ, ਕੀੜੀ ਤੇ ਕੱਟ ਚੜਿਆ ਪਿਆ।
ਦੇਖ ਲੈ, ਅੱਜ
ਸਾਈਕਲ ਵੀ ਨਹੀਂ ਵਗਦਾ।
ਕਹਿ ਜਾ ਬਾਹਰ ਨਿਕਲਣ ਦਿੰਦੇ ਨਹੀਂ ਕਿਸੇ ਨੂੰ।
ਦੇ ਅੱਜ ਦੇ ਦਿਨ
ਨਾ। ਪਾਪਾ ਹੁਣ ਗਿਆ ਵਾ, ਅਸੀਂ ਤਾਂ ਦੋਨੇ ਭੂਰੇ ਚ ਬੈਠੇ ਸੀ, ਉਹ ਮੈਨੂੰ ਛੱਡ ਗਿਆ।
ਖੇਤ ਨੂੰ ਖੇਤ ਨੂੰ ਗਿਆ ਵੀਰ ਜੀ।
ਹੂੰ, ਉਹ ਕਿੱਥੇ ਰਹਿ ਸਕਦਾ।
ਚਲ ਖੇਤ ਬੰਨੇ ਤਾਂ ਜਾਣਾ ਹੀ ਆ ਹਨਾ।
ਮੈਂ ਤਾਂ ਤਾਰੀ ਸਾਡਾ ਇੱਥੇ ਗਿਆ ਵਾ, ਅੱਜ ਮੱਸਿਆ ਵਾ ਭੋਗ ਤੇ ਇੱਥੇ ਫਰੀਦ।
ਮੱਸੇ ਅੱਜ
ਹਾਂ।
ਅੱਜ ਮੱਸਿਆ ਵਾ।
ਹਾਂ।
ਅੱਛਾ।
ਜਾਣਾ ਸੀ, ਹਾਂ ਜਾਣਾ ਸੀ।
ਕਹਿੰਦਾ ਸੀ ਵੀ ਮੱਸਿਆ ਵਾ, ਮੈਨੂੰ ਟਾਈਮ ਲੱਗ ਜਾਣਾ।
ਨਹੀਂ, ਉਹ ਗੱਲ ਕਰਦੀ ਆ, ਮੈਂ ਕਿਹਾ ਵੀ ਅੱਜ ਮੱਸਿਆ।
ਮੈਨੂੰ ਬੜਾ ਹੋਰ ਕਿਹਾ ਵੀ ਦੱਸਿਆ ਅੱਜ ਮੈਂ ਰਹਿ ਗਈ।
ਮੈਂ ਕਿਹਾ ਸੰਗਰਾਂਦ ਦਾ ਸੀਗਾ ਨਾ ਵੀ ਸੰਗਰਾਂਦ ਤੇ ਪੁੰਨਿਆ ਇਕੱਠੀਆਂ ਹੁੰਦੀਆਂ ਨੇ।
ਫਿਰ ਉਹ ਹੋਏ ਅੱਜ ਫਿਰ ਤੀਹ ਹੋ ਗਈ।
ਹੂੰ।
ਫਿਰ ਉਹਨੇ ਹੀ ਹੋ ਗਏ ਪੰਦਰਾਂ ਦਿਨ।
ਹੂੰ, ਧੁੱਪ ਨਿਕਲੀ ਗੱਲ ਤਾਂ ਪਤਲੀ ਕੋਈ
ਹੂੰ, ਨਿਕਲ ਗਏ। ਲੈ ਹਵਾ ਵਗਦੀ ਹੈ ਬਾਹਰ, ਤੁਹਾਡੇ ਲੱਗਦੀ ਨਹੀਂ ਇੱਥੇ,
ਹਵਾ ਤਾਂ ਹੈਗੀ ਆ, ਲੱਗਦੀ ਆ।
ਮੈਂ ਕੁਰਸੀ ਚੱਕ ਲਿਆ
ਤੁਹਾਡੇ ਲੱਗਦੀ ਨਹੀਂ ਰੁਪਿੰਦਰ ਬਲਜਿੰਦਰੇ, ਹਵਾ ਤਾਂ ਬਹੁਤ ਵਗਦੀ ਹੈ।
ਹੋਰ ਮੈਂ ਤੈਨੂੰ ਬੁਲਾਇਆ ਸੀ, ਤੂੰ ਆਉਂਦੀ ਨਹੀਂ ਸੀ ਅਜੇ। ਮੈਂ ਤੈਨੂੰ ਸੱਦਿਆ ਵੀ ਆ ਜਾ, ਸਾਡੇ ਘਰ ਹਵਾ ਨਹੀਂ ਹੈਗੀ।
ਹਾਂ, ਹਵਾ ਨਹੀਂ, ਧੁੱਪ ਲੱਗਦੀ ਹੈ ਤੁਹਾਡੇ।
ਤੂੰ ਸਾਨੂੰ ਗਾਲਾਂ ਕੱਢਣ ਲੱਗ ਗਈ।
ਹੋਰ ਮਸਾਂ ਚੁੱਪ ਕਰਾਈ
ਤੂੰ ਸਾਨੂੰ ਫੋਨ ਤੂੰ ਸਾਨੂੰ ਫੋਨ ਤੇ ਗਾਲਾਂ ਕੱਢਣ ਲੱਗ ਗਈ।
ਤੂੰ, ਮੈਂ ਮਸਾਂ ਚੁੱਪ ਕਰਾਈ।
ਹੋਰ
ਚੱਲ ਗਾਲਾਂ ਵੀ ਆਪਦੇ ਨੂੰ ਕੱਢ ਹੁੰਦੀਆਂ ਤੇ ਕਿਹੜਾ ਕਿਸੇ ਨੂੰ ਕੋਈ ਖਾਂਦਾ।
ਤੇ ਉਹ ਨਿਆਣੇ ਖੇਡਦੇ ਫਿਰਦੇ ਆ।
ਟੁੱਟੀ ਕਾ ਨਹੀਂ ਮੰਮੀ?
ਮੰਮੀ ਲਾਉਂਦੀ ਝਾੜੂ।
ਹਰਪਿੰਦਰ ਤੂੰ ਉੱਠ ਮਾੜਾ ਜਿਹਾ, ਬੋਰੀਆਂ ਚੱਕ।
ਮੰਮੀ ਸਾਡੀ ਬਹੁਤ ਕੰਮ ਕਰਦੀ ਆ, ਜੋ ਸਟਾਰਟ ਹੋ ਜਾਂਦੀ ਆ ਸਵੇਰ ਦੀ ਰਾਤ ਤੱਕ ਹਟਦੀ ਨਹੀਂ।
ਕੀ ਕਰਾਂ?
ਤਾਇਆ ਜੀ ਆ,
ਤਾਇਆ ਜੀ ਸਾਡੇ ਤੈਨੂੰ ਮਾੜਾ ਜਿਹਾ ਉੱਤੇ ਹੋ ਕੇ ਬਲਜਿੰਦਰ ਸਾਦੀਏ ਦਰਾਂ ਕੇ ਆਜੂ, ਫਿਰ ਲੈ ਜਾਂਗੇ ਹੌਲੀ ਹੌਲੀ।
ਤੂੰ ਆ ਵੀ ਜਾ ਕੇ ਲੈ, ਤੇਰੀ ਇੰਨੀ ਉੱਤੇ ਕਿੰਨਾ ਕਰਦੀ ਤੇਰੇ ਨੂੰ।
ਤਰਦੀ ਨੀ, ਤਰਦੀ ਨੀ, ਉਹ ਕਹਿੰਦੀ ਮੈਂ ਤਾਂ ਤਰ ਨਹੀਂ ਹੁੰਦਾ।
ਚੱਲੇ ਜੀ ਸ਼ਲਗਮ ਲੈਣ, ਚੱਲੇ ਜੀ ਸ਼ਲਗਮ ਲੈਣ ਅਸੀਂ।
ਤੇ ਫਿਰ
ਨਾਲੇ ਸਰ ਤਾਂ ਮੈਂ ਬਾਇਆ ਹੀ ਨਹੀਂ ਸਵੇਰ ਦਾ ਹੀ ਤੁਰੀ ਫਿਰਦੀ ਹਾਂ। ਤੇ ਸਾਗ ਲੈ ਕੇ ਆਉਣਾ, ਸ਼ਲਗਮ ਲੈ ਕੇ ਆਉਣਾ ਖੇਤੋਂ। ਖੇਤਾਂ ਦੇ ਪਿੰਡਾਂ ਵਿੱਚ ਇਹ ਮੌਜ ਆ ਵੀ ਸ਼ਲਗਮ, ਸਾਗ, ਮੂਲੀਆਂ, ਮੇਥੇ, ਪਾਲਕ, ਧਨੀਆ, ਇਹ ਜਿੱਥੋਂ ਮਰਜ਼ੀ ਤੋੜ ਦੋ, ਸਾਰੇ ਸਾਹਮਣੇ ਆਸੇ ਪਾਸੇ ਖੇਤ ਨੇ ਤੇ ਇਹ ਮੌਜ ਆ। ਸ਼ਹਿਰਾਂ ਵਿੱਚ ਇਹ ਔਖਾ ਵੀ ਇਹ ਸਾਰੀ ਚੀਜ਼ ਮੁੱਲ ਦੀ ਮਿਲਦੀ ਹੈ, ਸਾਨੂੰ ਹੁਣ ਇੱਥੇ ਸੌਖਾ ਵਾ। ਠੰਡ ਬਹੁਤ ਆ, ਮੈਂ ਸ਼ਾਲ ਲਪੇਟਿਆ ਹੋਇਆ ਤੇ ਤਾਈ ਨੂੰ ਪੁੱਛਦੇ ਹਾਂ ਜੇ ਨਾਲ ਜਾਊਗੀ, ਤਾਈ ਨੂੰ ਨਾਲ ਲੈ ਕੇ ਜਾਵਾਂਗੇ ਤੇ ਤਾਈ ਮੰਨੀ, ਕਿਉਂਕਿ ਥੋੜੀ ਜਿਹੀ ਬਿਮਾਰ ਰਹਿੰਦੀ ਆ ਉਹ, ਥੋੜਾ ਘੱਟ ਤੁਰ ਹੁੰਦਾ ਉਹ ਤੋਂ। ਦੇਖਦੇ ਆ ਉਹਨੂੰ ਮਨਾ ਕੇ।
ਆ ਜਾਓ ਪਹਿਲਾਂ ਭਾਈ, ਗੁੜ ਫੇਰ ਆਈਏ। ਉਹ ਸਾਡੇ ਵੀਰ ਜੀ ਦਾ। ਹਾਂ, ਲੈ ਦੇਖ ਲੈ ਕੀ ਕਰਦੀ ਆ, ਠੰਡ ਲੱਗਦੀ ਆ, ਭਾਨੀਆਂ ਮਾਰੀ ਜਾਂਦੀ ਆ ਵਿੱਚੇ ਹੀ। ਭਾਬੀ ਬਾਹਰ
ਪਾਪੂ ਆਇਆ।
ਭਾਨੀਆਂ ਮਾਰਦੀ ਆ ਕਰੇ, ਮੈਂ ਕੰਬਲ ਨਾਲ ਹੀ ਚੱਕ ਲਾ।
ਇਹ ਵੀ ਮਸਾ ਕੰਬਲ ਤੇ ਪਈ ਸੀ।
ਫਿਰ ਕੀ ਕੰਬਲ ਚ ਪਈ, ਮੈਂ ਤਾਂ ਮਸਾਂ ਠੰਡ ਲੱਗਦੀ ਹੈ।
ਠੰਡ ਨੂੰ ਤੂੰ ਲੱਗ ਜਾ।
ਠੰਡ ਨੂੰ ਲੱਗ ਨਹੀਂ ਹੁੰਦਾ। ਮੈਂ ਅੱਗੇ ਕਹਿ ਕੇ ਹਟੀ ਹਾਂ, ਮੈਂ ਕਿਹਾ ਭਾਈ ਮੈਂ ਰੋਟੀ ਨਹੀਂ ਖਾਣੀ, ਟੁੱਕ ਨਹੀਂ ਖਾਣਾ, ਮੈਂ ਤਾਂ ਪਈ ਹਾਂ, ਮੈਨੂੰ ਨਾ ਕੁਛ ਕੇ ਬੁਲਾਓ।
ਰੋਟੀ ਖਾਣੀ ਨੀ ਰਾਤ ਨੂੰ ਤੂੰ?
ਨਾ, ਮੈਂ ਤਾਂ ਖਾਂਦੀ ਨਹੀਂ ਰੋਟੀ।
ਮੈਂ ਕਿਹਾ ਸ਼ਲਗਮ ਤੋੜ ਲਈਏ।
ਹੁਣ ਦਾਲ ਕਰਨੀ ਹੈ।
ਸ਼ਲਗਮ ਸਾਗ ਇਹਨੇ ਲੈ ਕੇ ਜਾਣਾ।
ਹਾਂ।
ਸਾਗ ਇਹਦਾ ਬਣਾ ਕੇ ਦੇਣਾ ਕੱਲ ਨੂੰ।
ਲੈ ਕਿੱਥੇ ਤੈਨੂੰ।
ਭੈਣੇ, ਸ਼ਹਿਰਾਂ 'ਚ ਇਹੀ ਸਬਜ਼ੀ ਮਹਿੰਗੀ ਮਿਲਦੀ ਹੈ। ਸਾਗ ਸਾਢੇ ਸਾਢੇ ਚਾਰ ਸੌ ਦਾ ਪੈ ਜਾਂਦਾ ਧਰਨ ਨੂੰ।
ਨਾ ਕਰ ਲੋ ਗੱਲ।
ਹੋਰ
ਕੱਲ ਪਹਿਲਾਂ ਤਾਰੀ ਨੂੰ ਫੋਨ ਲਾਇਆ, ਤਾਰੀ ਨੇ ਨਾ ਚੱਕਿਆ। ਮੈਂ ਤਾਂ ਕਹਿੰਦਾ ਮੈਂ ਤਾਂ ਰੈਕੋਰਡਾਂ ਸ਼ਲਗਮ ਆਪਣੇ ਹੈ ਨਹੀਂ, ਮੈਂ ਕੱਲ ਬੀਜਿਓ ਬਣਾ।
ਹੁੰਦੀ ਆ।
ਫਿਰ ਤਾਰੀ ਦਾ ਆ ਗਿਆ ਹਨੇਰੇ ਹੋਏ।
ਹਾਂ।
ਫਿਰ ਅਸੀਂ ਆਖਿਆ ਤਾਰੀ ਵੀ ਤੂੰ ਕਰੀਰ ਸਾਹਿਬ ਸੀ, ਅਸੀਂ ਸਾਨੂੰ ਚੇਤਾ ਜਿਹਾ ਆ ਗਿਆ ਵੀ ਤੂੰ ਉੱਥੇ ਹੁੰਨਾ, ਵੀ ਅਸੀਂ ਤਾਂ ਤਾਂ ਤੈਨੂੰ ਲਾਇਆ ਸੀ, ਪਾਠ ਕਰਦਾ।
ਕਰੀਬ ਸਾਹਿਬ ਕਾਹਤੋਂ ਹੁੰਦਾ ਉਹ?
ਪਾਠ ਨਹੀਂ ਹੁੰਦਾ, ਪਾਠ ਤਾਂ ਕਰਦਾ ਕਰਦਾ।
ਤੇ ਭਾਈ ਫਿਰ
ਮੈਂ ਤਾਂ ਕਹੂੰਦਾ ਮੈਂ ਤਾਂ
ਬਥੇਰਾ ਕੰਮ ਕੀਤਾ, ਆਪਣੇ ਜਿੰਨਾ ਨਹੀਂ ਕਿਸੇ ਨੇ ਕਰਨਾ, ਉਹ ਦਿਨ ਗਏ।
ਓਏ, ਕਾਲਾ ਲੱਗਦਾ। ਓਏ ਹਾਏ।
ਤੁਸੀਂ ਹੀ ਕੀਤਾ ਉਹਦਾ ਦਰਾਣੀ ਜਠਾਣੀਆਂ ਨੇ। ਉਹ ਸਾਗ ਤੋੜ ਲਿਆ, ਸਾਗ ਹੈਗਾ ਵਧੀਆ, ਮੋਟਾ ਮੋਟੀਆਂ ਨੇ ਹਨਾ।
ਹੁਣ ਛਿੱਲ ਕੇ ਰੱਖ ਲੂੰ।
ਠੰਡ ਬਹੁਤ ਆ ਪਰ ਇਹਨੀ ਠੰਡ ਆ, ਹਵਾ ਚੱਲਦੀ ਆ। ਹਵਾ ਵਿੱਚ ਬੀਬੀ ਉਹ ਖੜ ਗਈ, ਬੀਬੀ ਬਿਮਾਰ ਆ ਥੋੜੀ ਜਿਹੀ ਵਿਚਾਰੀ, ਉਹ ਖੜ ਗਈ। ਸਾਗ ਤੋੜਨਾ ਸੌਖਾ ਠੰਡ 'ਚ?
ਮੈਂ ਤਾਂ ਜਾੜੇ ਗਈ ਸੀ ਕੱਤੇ। ਹਾਂ, ਸਾਨੂੰ ਮੈਂ ਭਾਈ ਭਾਈ ਨੂੰ ਪਤਾ ਨਹੀਂ ਗਈ।
ਸਾਗ ਦੀ ਪਿੰਡਾਂ 'ਚ ਮੌਜ ਆ, ਖੇਤਾਂ 'ਚ।
ਹੂੰ, ਹੈ ਤਾਂ ਮੌਜ।
ਤੂੰ ਪੱਤੀ ਬਾਲੀ ਦੂਰ ਰੱਖਿਆ ਈ,
ਲੈ ਫੜਾ ਮੈਨੂੰ, ਲੈ ਫੜ ਤੂੰ ਪਾ ਕੇ ਆ, ਤੇਰਾ ਗੋਡਾ ਨਹੀਂ ਦੁਖਦਾ।
ਕਿੰਨੀ ਦੂਰ ਰੱਖਤਾ ਕੱਪੜਾ। ਤੂੰ ਬੀਬੀ ਇੱਥੇ ਖੜ ਜਾ, ਨਾ ਤੋੜ।
ਪਸੀਨਾ ਦੀ ਪਸੀਨਾ ਦੀ ਸਰੋਂ ਰੱਖੀ ਹੋਈ ਆ।
ਜਿਹੜਾ ਕੰਮ ਕੀਤਾ ਹੁੰਦਾ ਫੜ ਨਹੀਂ ਸਕਦਾ ਬੰਦਾ। ਇਹ ਵੀ ਬੱਚਾ ਆਈ ਕਿਤੇ ਧੱਕੇ ਨਾਲ ਤੋੜਨ ਸਾਗ। ਵਿਚਾਰੀ ਆ ਜਾਂਦੀ ਹੈ, ਠੰਡ ਲੱਗ ਪਤਾ ਹੀ ਨਹੀਂ ਸੀ। ਤੂੰ ਸਰ ਗਿਆ ਇੱਥੋਂ ਹੀ। ਹਾਂਜੀ, ਸਾਗ ਸੂਗ ਲੈ ਕੇ ਰੋਟੀ ਰੋਟੀ ਖਾ ਲਈ ਸੀ, ਸਬਜ਼ੀ ਬਣਾਈ ਗੋਭੀ ਦੀ। ਮਾਮੇ ਨੂੰ ਲੱਗੀ ਰੋਟੀ ਖਵਾਉਣ ਮੈਂ, ਨਿਆਣੇ ਖੇਡਦੇ ਸੀ ਆਪਦਾ ਤੇ ਮਾਮੇ ਨੂੰ ਮੈਂ ਰੋਟੀ ਖਵਾਉਣ ਲੱਗ ਗਈ ਹੁਣ। ਲੋ ਜੀ, ਮੰਮੀ ਸਾਡੀ ਨਾ ਕੰਮ ਨੂੰ ਕਰਨ ਨੂੰ ਪੂਰੀ ਕਾਇਮ ਆ। ਹੈ ਮੰਮੀ? ਹੁਣ ਹਨੇਰਾ ਹੋਇਆ ਪਿਆ, ਤੂੰ ਹਟ ਜਾ, ਕੱਲ ਬਣਾ ਲਾਂਗੇ।
ਕੱਲ ਨੂੰ ਪੁੱਤ ਹੁਣ ਸਾਹਮਣੇ ਪਹਿਲਾਂ ਤਾਂ ਕੰਮ ਕਰਾਂਗੇ,
ਪਹਿਲਾਂ ਖੋਏ ਕੱਢੇ, ਫਿਰ ਸਾਗ ਲਿਆਂਦਾ, ਫਿਰ ਸਾਗ ਨੂੰ ਸਮਾਰਤਾ ਮੰਮੀ ਨੇ ਆ ਕੇ। ਹੁਣ ਕਹਿੰਦੀ ਲਸਣ ਅਦਰਕ, ਮੈਂ ਲਸਣ ਦੇ ਅਦਰਕ ਮਿਰਚਾਂ ਵੀ ਕਰਕੇ ਰੱਖਦਾ ਸਮਾਰ ਕੇ।
ਹੋਰ
ਕਾਹ ਤੋਂ
ਕੰਮ ਨਿਬੜ ਜੂ।
ਕੰਮ ਨੂੰ ਕੱਲ ਨੂੰ ਕੀ ਕਰਾਂਗੇ ਫਿਰ ਆਪਾਂ?
ਕੱਲ ਨੂੰ ਕੁਛ ਹੋਰ ਸਹੀ, ਕੱਲ ਨੂੰ ਕੱਲ ਨੂੰ ਸਵੇਰੇ ਉੱਠ ਕੇ ਹੋਰ ਕੰਮ ਥੋੜੇ ਹੁੰਦੇ ਆ।
ਕੱਲ ਨੂੰ ਕੀ ਕਰ ਇੰਨੀ ਕੰਮ ਇਦਾਂ ਮੈਂ ਕਾਹਤੋਂ ਕਰਦੀ ਆ ਤੂੰ? ਹੈ
ਲਸਣ ਛਿੱਲਿਆ ਗਿਆ, ਅਦਰਕ ਡੁੰਗਿਆ, ਦੂਜਾ ਲੋਟ ਕਰਤਾ, ਮਿਰਚਾਂ ਡੁੰਗੀਆਂ ਪਈਆਂ ਨੇ, ਬਸ ਉਹ ਇਕੱਠੀਆਂ ਕਰਕੇ ਸਾਰਾ ਕੁਝ ਧੋ ਕੇ ਰੱਖ ਦਿੰਨੇ ਆ।
ਹਾਂ,
ਸਵੇਰੇ ਉੱਠ ਕੇ ਆਰਾਮ ਨਾਲ ਸਾਗ ਧਰਾਂਗੇ, ਧੋਤਾ ਪਿਆ ਰੁਪਿੰਦਰ ਆਪੇ ਚੀਰ ਕੇ ਪਾ ਦੂ ਧੋ ਕੇ।
ਕਿਵੇਂ ਲਾਇਆ? ਮੇਰਾ ਤਾਂ ਉਹ ਲੱਗਿਆ ਹੋਇਆ ਵਾ।
ਤੇਰਾ ਤਾਂ ਦਿਲ ਆ।
ਜ਼ੀਰੋ ਪੁਆਇੰਟ ਪੰਜ ਕਰਦੀ ਫਿਰ ਮੇਰੇ ਮੇਰੇ
ਮੇਰਾ ਤਾਂ ਭੂਆ ਜੀ,
ਅੱਛਾ, ਉਹਦਾ ਖੜ ਜਾ ਖੜ ਜਾ ਖੜ ਜਾ।
ਤੇ ਆਏਂਗੀ।
ਮੇਰਾ ਤਾਂ ਦਿਲ ਲੱਗਿਆ ਹੋਇਆ, ਮੇਰੀ ਹੋਊ ਲਾ।
ਆ ਫੇਰ ਆ ਵਾਲਾ ਫੇਰ ਫਿਰ ਆ ਉਹੀ ਛੱਡ ਦੇ।
ਉਹੀ ਉਹੀ ਸੁੱਟੋ ਹੁਣ, ਉਹੀ ਸੁੱਟੋ ਬਸ। ਇੱਕ ਸਰ ਹੋ ਗਈ ਭੂਆ।
ਤੂੰ ਕਿਉਂ ਕਿਵੇਂ ਤੇਰੇ ਪਿੱਛੇ ਤੂੰ ਕਿਉਂ ਤੂੰ ਕਿਉਂ ਹਾਂ।
ਹਾਂਜੀ, ਹੁਣ ਟਾਈਮ ਹੋ ਗਿਆ, ਰਾਤ ਦਾ ਟਾਈਮ ਹੋ ਗਿਆ, ਦਸ ਵੱਜ ਗਏ ਪੂਰੇ ਤੇ ਸਾਰੇ ਜਣੇ ਸੌਂ ਗਏ।
ਮੈਂ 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 ਤਾਂ ਕਿਉਂ।
ਮੰਮੀ ਵੀ ਘਰਾੜੇ ਮਾਰ ਰਹੇ ਆ, ਮਾਮਾ ਜਾਗ ਕੇ ਖੜਾ ਹੈ ਸਾਡਾ, ਵੀਰੇ ਹੁਣ ਵੀ ਸੌਂ ਗਏ।
ਦੋ ਮਿੰਟ ਖੜ ਜਾ ਖੜ ਜਾ ਖੜ ਜਾ ਖੜ ਜਾ।
ਅਸੀਂ ਚਾਰੇ ਪੰਜ ਜਣੇ ਬੈਠੇ ਆ ਇੱਥੇ, ਤਾਸ਼ ਖੇਡ ਰਹੇ ਆ।
ਲਾਸਟ ਉਹ ਨਹੀਂ ਸਿੱਟਣਾ ਔਰ ਜੇ ਨਹੀਂ ਨਹੀਂ ਨਹੀਂ, ਉਹ ਨਹੀਂ ਸਿੱਟ ਯਾਰ,
ਥੱਲੇ ਅਸੀਂ ਗੱਦੇ ਵਿਛਾਏ ਹੋਏ ਆ। ਦਸ ਵਜੇ
ਚਿੜੀ
ਉਹ ਨਹੀਂ ਸਿੱਟਣਾ ਸਾਰੇ।
ਰਾਤ ਦੇ ਅਸੀਂ ਤਾਸ਼ ਖੇਡ ਰਹੇ ਆ।
ਚਿੜੀ ਚਿੜੀ ਹੈਗੀ ਤੇ ਚਿੜੀ ਸੁੱਟੋ,
ਕਦੋਂ ਦੇ ਤਾਸ਼ ਖੇਡ ਰਹੇ ਆ।
ਨਹੀਂ ਨਹੀਂ, ਜਿਹੜੀ ਆ ਸਿੱਟ ਯਾਰ, ਆਪਾਂ ਵੇਸਟ ਨਹੀਂ ਕਰਨੇ ਯਾਰ।
ਅਸੀਂ ਕਾਫੀ ਪੀ ਕੇ ਹਟੇ ਆ ਹੁਣੀ ਤੇ ਕਾਫੀ ਪੀਣ ਤੋਂ ਬਾਅਦ ਤਾਸ਼ ਖੇਡਣ ਲੱਗੇ। ਜਵਾਕ ਮੈਨੂੰ ਕਹਿੰਦੇ ਵੀ ਸਾਡੇ ਨਾਲ ਤਾਸ਼ ਖੇਡੋ, ਮੈਂ ਫੋਨ
ਕਾਟ ਲਾਓ ਫਿਰ
ਨਹੀਂ
ਚਲਾ
ਜੇ ਹੈ ਨਹੀਂ।
ਲਾਉਣੀ ਘਾਟ, ਸਾਡੀ ਮਰਜ਼ੀ
ਰਹੀ ਸੀ।
ਭੂਆ ਜੀ, ਇਹਨਾਂ ਕੋਲ ਚਿੜੀ ਹੈ ਨਹੀਂ, ਫਿਰ ਕਾਟ ਹੀ ਲਾਉਣਗੇ।
ਹਾਂਜੀ,
ਕਾਟ ਕਾਟ ਲਾਓ।
ਮੇਰੇ ਕੋਲ ਚੀਜ਼। ਹਾਂ,
ਕਾਟ ਨਹੀਂ ਲਾਉਂਦੇ, ਕਹਿੰਦੇ ਵੇਸਟ ਕਿਉਂ ਕਰੀਏ।
ਕਿਉਂਕਿ ਜੇ ਮੰਮਾ ਕੋਲ ਵੱਡੀ ਨਿਕਲੇਗੀ, ਜੇ ਉਧਰ ਵੱਡੀ ਨਿਕਲੇ
ਆਹ, ਸਿੱਧਰੇ ਪੱਤੇ ਦਾ ਆਪਦੇ ਨਹੀਂ ਕੱਟਿਆ। ਉਧਰ ਤਾਂ ਫਿਰ ਫੱਟਾ ਚੱਕ ਹੋ ਜਾਣਾ।
ਲੈ
ਨਹੀਂ ਨਿਕਲੀ, ਵੈਲੀ ਹੋ ਗਈ। ਲਓ ਤੁਹਾਡੀ।
ਤੇ ਹੁਣ ਆਪਾਂ ਸਿੱਟੀ ਇੱਧਰ, ਪਤਾ ਕਿਹੜਾ ਸਿੱਟਣਾ?
ਚਲੋ
ਤਾਸ਼ ਖੇਡ ਰਹੇ ਆ ਜੀ, ਬਹੁਤ ਮਜ਼ਾ ਆ ਰਿਹਾ ਕਿਉਂਕਿ ਪਿਛਲੀ ਗੇਮ ਆ, ਬਹੁਤ ਪੁਰਾਣੀ ਗੇਮ ਆ। ਤੇ
ਉਹ ਇੱਧਰ ਲਾਏ ਨਹੀਂ ਲਕੋਰਾ ਪਾਗਲ
ਤਿੰਨ ਦੋ ਤਿੰਨ ਪੰਜ।
ਤਿੰਨ ਦੋ ਪੰਜ, ਤਿੰਨ ਦੋ ਪੰਜ ਗੇਮ ਇਹਨਾਂ ਨੂੰ ਵਧੀਆ ਲੱਗੀ ਜਵਾਕਾਂ ਨੂੰ।
ਆ ਆ ਦੇ।
ਮੈਨੂੰ
ਚਲੋ ਅੰਮਾ,
ਬਹੁਤ ਵਧੀਆ।
ਧੱਕੇ ਨਾਲ ਮੈਨੂੰ ਧੱਕੇ ਨਾਲ ਵਿੱਚ ਨਾਲ ਲੈ ਕੇ ਬਹਿ ਗਏ ਇਹ।
ਚਲੋ
ਹੁਣ ਖਤਮ ਹੋ ਗਿਆ, ਘਟ ਗਿਆ ਰੰਗ ਆਪਣਾ, ਚਿੜੀ ਆ ਨਾ।
ਕੀ ਖਤਮ ਹੋ ਗਿਆ?
ਚ- ਨਹੀਂ ਦਰ ਪਾਣਾ ਪਾਣਾ।
ਦਿਲ, ਹਾਂ ਦਿਲ ਆ ਦਿਲ।
ਹਾਂ, ਮਜ਼ਾ ਆ ਰਿਹਾ, ਸਾਰੇ ਬੱਚੇ ਇਕੱਠੇ ਬੈਠੇ ਗੱਲਾਂ ਬਾਤਾਂ ਕਰੀ ਜਾਂਦੇ, ਨਾਲੇ ਅਸੀਂ ਗੇਮ ਖੇਡੀ ਜਾਂਦੇ ਆ।
ਮੇਰੀਆਂ ਦੋ ਬਣ ਗਈਆਂ।
ਬਣ ਗਈਆਂ?
ਹੂੰ।
ਚੱਲ ਹੁਣ ਮੈਂ ਥੋੜਾ ਦਿਮਾਗ ਨਹੀਂ, ਖੜ ਜਾ।
ਮੇਰੀ ਇੱਕ ਹੀ ਬਣੀ ਆ, ਪੰਜ ਬਣਾਉਣੀਆਂ ਨੇ।
ਜੱਕਾ
ਪੰਜ ਮੈਂ ਬਣਾਉਣੀਆਂ ਨੇ, ਮੇਰੀ ਇੱਕ ਬਣ ਗਈ।
ਹਾਂਜੀ, ਮੇਰੀਆਂ ਦੋ ਬਣ ਗਈਆਂ, ਤਿੰਨ ਬਣਾਉਣੀਆਂ। ਕਾਟ ਨਾ ਲਾਇਓ।
ਤੇਰੀ ਦੋ ਬਣ ਗਈ ਕਿ ਤੀਜੀ ਬਣ ਰਹੀ ਆ?
ਹਾਂ, ਤੀਜੀ ਬਣ ਰਹੀ ਆ, ਬਣ ਗਈ ਤੀਜੀ ਵੀ, ਹੁਣ ਮੈਂ ਲੁੱਟੂੰਗਾ।
ਚੱਲ ਜਾ, ਚਿੜੀ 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 ਤਾਂ ਹੈ ਨਹੀਂ। ਕਰ ਜਾ ਦੋ ਮਿੰਟ।
ਮੈਂ ਕਾਟ ਲਾਉਣ ਲੱਗਿਆ ਸੀ, ਉਹ ਲਾਤੀ ਕਾਟ ਇਹਨਾਂ ਨੇ।
ਬਣ ਗਈ, ਚਲ ਆਪਾਂ ਆਪਣੇ ਹੋ ਗਏ ਪੂਰੇ।
ਚੱਲ, ਦੋ ਹੀ ਹੋਈਆਂ ਹਜੇ ਤਾਂ।
ਵੈਸੇ ਦੋ ਹੀ ਬਣਾਉਣੀਆਂ ਸੀ।
ਅੱਛਾ, ਪੂਰਾ ਹੀ ਦੇਖੋ।
ਮੈਂ ਬਣਾਉਣੀ ਪੰਜ, ਦੇਖੋ ਕਿੱਡੀ ਵੱਡੀ ਮਹਾਨ ਮੈਂ, ਮੇਰੀ ਇੱਕ ਬਣੀ ਆ।
ਮੰਮਾ ਹਾਰ।
ਸ਼ਾਬਾਸ਼, ਚਲੋ
ਚੱਲ ਚੱਲ ਚਲੋ, ਆਪਣੀ ਵਾਰੀ ਆਉਣੀ ਯਾਰ, ਚੱਲ
ਕੀ ਚਲੋ, ਇਹ ਯੁਵਰਾਜ ਆਪਣਾ ਭਤੀਜਾ ਸਾਨੂੰ ਲੈ ਕੇ ਬਹਿ ਗਿਆ। ਮੈਂ ਨਹੀਂ ਖੇਡਦੀ ਸੀਗੀ ਮੈਂ ਕਿਹਾ ਮੈਂ ਹੁਣ ਸੌਣਾ ਸੀ।
ਆ ਆ ਕਿਉਂ
ਇਹ ਕਹਿਣ ਲੱਗਿਆ ਭੂਆ ਜੀ ਆ ਜਾਓ ਤੁਸੀਂ, ਕੱਲ ਨੂੰ ਚਲੇ ਜਾਣਾ।
ਕੇ ਨਹੀਂ, ਫਿਰ ਵੀ ਮੁੜ ਵੀ ਬਣਾਈ ਦੀ ਹੁੰਦੀ
ਚਲੋ।
ਮੈਂ ਤਾਂ ਕਰਨ ਲੱਗਾ ਭਤੀਜੀ ਮੇਰੀ ਪੜ੍ਹਦੀ ਸੀ, ਉਹ ਵੀ ਲੈ ਆਏ ਨਾਲ।
ਕਿਉਂ ਕਰਦਾ?
ਤੂੰ ਕੋਈ ਹੈਗੀ ਇੱਟ?
ਪਤਾ ਨਹੀਂ ਇਹ ਕਹਿੰਦਾ
ਪਤਾ ਨਹੀਂ।
ਵੱਡਾ ਲਾਏਗਾ ਕਾਟ, ਮੈਂ ਤਾਂ ਵੱਡਾ ਲਾਏਗਾ।
ਸੀ ਚੱਲ। ਹਾਂ।
ਇਹ ਮੇਰੀਆਂ ਚਾਰ ਬਣ ਗਈਆਂ।
ਚੱਲ ਛੇ ਛੇਤੀ ਚੱਲ ਓਏ। ਆ ਲੈ ਦੇ।
ਕੁਝ ਦੀਆਂ ਕਿੰਨੀਆਂ ਬਣੀਆਂ?
ਤਿੰਨ।
ਦੇ ਲਾ, ਫੜਾ ਦੇ ਪੱਤਾ ਬਸ। ਆਪਾਂ ਜਿੱਤ ਗਏ ਯਾਰ, ਮੰਮਾ ਹਾਰ ਗਏ।
ਕੁਝ ਹਾਰ ਗਏ।
ਤੁਹਾਡੀਆਂ ਦੋ ਤੁਹਾਡੇ ਕੋਲ ਸੀਗੀਆਂ।
ਮੇਰੇ ਇੱਕ ਮੇਰੇ ਕੋਲੇ ਸੀਗੀ।
ਲਓ
ਲਓ, ਮੈਂ ਦੁਬਾਰਾ ਤੋਂ ਬਣਨਾ। ਲੈ ਮੈਂ ਫਿਰ ਪੱਤੇ ਦੋ।
Let me show the world.
ਉਹ ਤੇ ਸਾਡੀ ਵਾਰੀ ਆ, ਤੂੰ ਤੇਰੀ ਵਾਰੀ ਆਉਣ।
ਹਾਂ, ਮੇਰੇ ਤੁਸੀਂ ਮੇਰੇ ਪੰਜ ਬਣਾਉਣੀਆਂ ਹੁਣ।
ਤੂੰ ਤੂੰ ਪੰਜ ਬਣਾਉਣੀਆਂ ਕਾਕੇ, ਮੂੰਹ ਜਿਹਾ ਸਮਾਰ ਲਾ ਦਾ, ਪੰਜ ਬਣਾਉਣੀਆਂ ਨੇ ਤੂੰ।
ਮੂੰਹ ਕਿੱਥੇ ਮਰਨਾ ਹੁਣ।